ਏ ਰੱਬ, ਮੈਂ ਪਾਗਲ ਹੋਈ ਜਾਂਦੀ। ਲੱਗ ਗਿਆ ਮੈਨੂੰ ਪਤਾ, ਆ ਗਿਆ ਵਾ। ਕਿੰਨੀਆਂ ਆਵਾਜ਼ਾਂ ਮਾਰੀਆਂ ਤੈਨੂੰ। ਆਏ ਹਾਏ, ਨਾ ਸਤਾਇਆ ਕਰ, ਗੰਦੀ ਕੇ ਲੱਦ ਦੇ। ਅੱਗੇ ਤੂੰ ਖਲੋਤਾ ਮਹਾਂ ਜਾਂਦਾ ਮੇਰੇ ਤੋਂ ਹੈ। ਰੋਟੀ ਕਿਤੇ ਪਕਾਉਣੀਆਂ ਸੌਖੀਆਂ ਮੇਰੇ ਲਈ, ਬਹਿਣਾ ਖਲੋ- ਕੰਮ ਕਰਨਾ ਕਿਤੇ।
ਮੇਰੇ ਤੋਂ ਵੀ। ਮੇਰੇ ਲਈ ਵੀ।
ਹਮ, ਮੇਰੇ ਲਈ ਵੀ, ਤੇਰੇ ਲਈ ਤੇ ਅੱਜੇ ਬੰਨੇ ਹੀ।
ਮੈਨੂੰ ਵੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, good morning, good evening, good afternoon. ਸਾਡੇ ਵੱਲੋਂ ਜਿਹੜੇ ਵੀ ਟਾਈਮ ਤੁਸੀਂ ਵਲੌਗ ਵੇਖ ਰਹੇ ਜੇ, ਉਸੇ ਟਾਈਮ ਦੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ, ਸਾਡੇ ਵੱਲੋਂ ਵੀ, ਪ੍ਰਭ ਵੱਲੋਂ ਵੀ।
ਸਾਡੇ ਵੱਲੋਂ ਵੀ।
ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਅੱਜ ਆਪਾਂ ਕਰਨ ਲੱਗੇ ਆ, ਬਾਰਾਂ ਹੀ ਪੌਣੇ ਬਾਰਾਂ ਹੋ ਗਏ ਸੀ ਹਨਾ, ਤੇ ਕਿਉਂਕਿ ਰੋਟੀ ਅਸੀਂ ਅੱਜ ਉੱਠੇ ਹੀ ਲੇਟ ਅੱਜ, ਕਿਉਂਕਿ ਹੈਗਾ ਸੀ ਸੈਚਰਡੇ ਤੇ ਪ੍ਰਭ ਨੂੰ ਹੈਗੀ ਛੁੱਟੀ ਸੈਕਿੰਡ ਸੈਚਰਡੇ ਦੀ, ਇਸ ਕਰਕੇ ਛੁੱਟੀ ਹੋਣ ਦਾ ਕਰਕੇ ਤੇ ਅਸੀਂ ਫਿਰ ਥੋੜਾ ਲੇਟ ਹੀ ਉੱਠੇ।
ਸਾਡੇ ਵੱਲੋਂ ਵੀ।
ਮੈਨੂੰ ਲੱਗਦਾ ਕਿ ਅੱਜ ਆਪਾਂ ਉੱਠੇ ਆ ਅੱਠ ਵਜੇ ਤੇ ਨਹਾਉਂਦਿਆਂ ਚਾਹ ਪੀਂਦਿਆਂ ਨੂੰ ਆਪਾਂ ਨੂੰ ਵੱਜ ਗਏ ਸਾਢੇ ਨੌ, ਤੇ ਸਾਢੇ ਕੁ ਨੌ ਵਜੇ ਉੱਠ ਕੇ ਜਗਰੂਪ ਗਏ ਆ ਗੁਰਦੁਆਰਾ ਸਾਹਿਬ ਨੂੰ। ਤੇ ਅਜੇ ਜਗਰੂਪ ਸਾਹਿਬ ਆਏ ਨਹੀਂ ਉਧਰੋਂ, ਤੇ ਜਗਰੂਪ ਸਾਹਿਬ ਜਗਰੂਪ ਅਜੇ ਉਧਰੋਂ ਆਏ ਨਹੀਂ ਆ, ਤੇ ਇਸ ਕਰਕੇ ਮੈਂ ਹਾਂ ਚੱਲ ਜਦੋਂ ਉਹ ਆਉਣਗੇ ਉਦੋਂ ਕੀ ਰੋਟੀ ਬਣਾਉਂਦੇ ਆ।
ਜਗਰੂਪ ਸਾਹਿਬ।
ਤੇ ਪਰ ਸਾਨੂੰ ਲੱਗੀ ਸੀਗੀ ਭੁੱਖ ਤੇ ਅਸੀਂ ਰੋਟੀ ਲਈ ਆ ਬਣਾ, ਹੁਣ ਉਹ ਜਦੋਂ ਆਉਣਗੇ ਉਹ ਖਾ ਲੈਣਗੇ, ਤੇ ਫਿਲਹਾਲ ਅਸੀਂ ਤੇ ਖਾਈਏ, ਕਿਉਂਕਿ ਕੱਲ ਵੀ ਨਾ ਮੈਂ ਸਾਰਾ ਦਿਨ ਹੀ ਨਹੀਂ ਰੋਟੀ ਖਾਧੀ, ਥੋੜਾ ਜਿਹਾ ਆਲਸ ਕਰ ਲਿਆ। ਇੱਕ ਕੱਲ ਸਬਜ਼ੀ ਨਹੀਂ ਕੋਈ ਵੀ ਬਣੀ ਹੈ ਤੇ ਮੈਨੂੰ ਆਲਸ ਜਿਹਾ ਆ ਗਿਆ ਤੇ ਮੈਂ ਕੋਈ ਰੋਟੀ ਨਹੀਂ ਖਾਧੀ। ਤੇ ਹੁਣ ਅੱਜ ਆਪਾਂ ਟਾਈਮ ਨਾਲ ਰੋਟੀ ਬਣਾ ਕੇ ਖਾ ਕੇ ਤੇ ਫਿਰ ਬਹਿੰਦੇ ਆ ਉੱਥੇ ਬਾਹਰ। ਅਮਨ ਫੋਨ ਕਰਨ ਦੀ, ਕਹਿੰਦੀ ਬਹਿਣਾ ਨਹੀਂ ਅੱਜ ਬਾਹਰ ਆਏ ਤੇ ਤੁਸੀਂ, ਆਂਦੀ ਕੁਸਕੇ ਨਹੀਂ ਸਵੇਰ ਦੇ। ਤੇ ਮੈਂ ਕੁਸਕਣਾ ਕੀ ਆ, ਉੱਠੇ ਹੀ ਲੇਟ ਆ, ਤੇ ਲੇਟ ਉੱਠਣ ਦਾ ਕਰਕੇ ਜਿਹੜਾ ਕਿ ਕੰਮ ਜਿਹੜਾ ਉਹ ਲੇਟ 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 ਹੀ ਤੁਰਿਆ ਜਾਂਦਾ। ਇੱਕ ਦਿਨ ਹੀ ਲੇਟ ਹੋਈ ਉੱਠ ਜਾਈਏ ਨਾ ਤੇ ਕੰਮ ਜਿਹੜਾ ਉਹ ਲੇਟ ਚੱਲਣ ਲੱਗ ਪੈਂਦਾ।
ਆ ਗਏ ਜੇ ਫਿਰ।
ਤੇ ਅਮਨ ਗਈ ਆ, ਮੈਨੂੰ ਲੱਗਦਾ ਗੇਟ ਬੰਦ ਕਰਨ ਲਈ ਆਪਦਾ। ਧੁੱਪੇ ਕੀ ਬਹਿਣਾ, ਧੁੱਪੇ ਬੈਠਣੇ ਆ। ਪ੍ਰਭ, ਬਾਹਰ ਜਿਹੜੇ ਕੱਪੜੇ ਪਏ ਸੁੱਕਣੇ ਪਾ ਦੇ ਸੋਹਣਿਆ।
ਕਿਹਨੂੰ ਲੱਭਦੀ ਆ?
ਕੌਣ?
ਕਿਹਨੂੰ ਲੱਭਣ ਡਈ ਆ? ਮੈਨੂੰ ਲੱਭਣ ਡਈ।
ਤੈਨੂੰ ਲੱਭਣ ਦੇ ਮੈਨੂੰ ਲੱਗਦਾ।
ਲੱਭਦੀ ਲੱਭਦੀ ਅੰਦਰ ਨੂੰ ਗਈ।
ਹੂੰ।
ਤੇ ਹੁਣ ਆਪਾਂ ਰੋਟੀ ਬਣਾ ਲਈਏ ਤੇ ਫਿਰ ਉੱਥੇ ਬਹਿਨੇ, ਫਿਰ ਗੱਲਾਂ ਬਾਤਾਂ ਕਰਦੇ ਆ।
ਹਨਾ ਛੋਏ।
ਫਿਰ ਅੱਜ ਸਾਡੇ ਲਾਗੇ ਹੈਗਾ ਮੈਰਿਜ, ਉੱਥੇ ਪੈਲਸ ਦੇ ਵਿੱਚ ਮੈਰਿਜ ਹੈ ਕੋਈ, ਤੇ ਤੇ ਉਹਦਾ ਕਰਕੇ ਜਿਹੜਾ ਕਿ ਵੇਖਿਓ ਅੱਜ ਸਾਰੀ ਦਿਹਾੜੀ ਸਾਡੇ ਆਲੇ ਦੁਆਲੇ ਰੌਣਕ ਹੀ ਲੱਗੀ ਰਹਿਣੀ ਆ।
ਮੈਰਿਜ ਬਿਊਟੀ।
ਅੱਜ ਪ੍ਰਭ ਨੂੰ ਵੀ ਛੁੱਟੀ ਤੇ ਅੱਜ ਉਹਦਾ ਵੀ ਰੌਣਕ।
ਹਾਂ, ਮੈਂ ਠੱਠੇ ਵੀ ਜਾਣਾ ਹਲੇ।
ਹੂੰ
ਠੱਠੇ ਵੀ ਜਾਣਾ।
ਠੱਠੇ ਚੱਲ ਜੀ ਸ਼ਾਮਾਂ ਨੂੰ, ਤੂੰ ਨਹੀਂ ਕਰਨਾ।
ਨਹੀਂ ਨਹੀਂ, ਹੁਣੇ ਜਾਣਾ।
ਹੂੰ ਕੋਈ ਜ਼ਰੂਰੀ ਨਹੀਂ ਏਡੀ ਖਾਸ। ਉਦਾਂ ਸਾਡਾ ਇਰਾਦਾ ਸੀ ਅੱਜ ਠੱਠੇ ਜਾਣ ਦਾ ਰਾਤ ਨੂੰ, ਪਰ ਪਲਾਨ ਕੈਨਸਲ ਹੋ ਗਿਆ ਕਿਉਂਕਿ ਮੰਮੀ ਹੋਣਾ ਜਾਣਾ ਸੀ ਸਵੇਰੇ ਵਿਆਹ।
ਤੇ ਫਿਰ ਯਾਰ ਏਦਾਂ ਵਾ ਨਾ, ਹੁਣ ਜਾਊਂਗਾ, ਘੰਟੇ ਕੁ ਤਾਈਂ ਆ ਜਾਊਂਗਾ।
ਹੂੰ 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 ਅੱਛਾ, ਠੀਕ ਆ।
ਸ਼ਾਮਾਂ ਨੂੰ ਗਿਆ, ਮੁੜ ਕੇ ਰਾਤ ਰਹਿਣਾ ਪੈਣਾ ਮੈਨੂੰ ਮਾਂ।
ਐ ਵਾ, ਅੱਛਾ, ਧੱਕਾ ਕਰਨਗੇ ਨਾ ਤੇਰੇ ਨਾਲ ਨਾਨੀ ਤੇਰੇ ਨਾਲ ਹਨਾ, ਮੇਰੀ ਨਾਨੀ ਨੇ ਕਹਿਣਾ ਮੇਰਾ ਦੋਹਤਰਾ ਆਇਆ ਵਾ।
ਓਏ ਨਹੀਂ, ਮੁੜ ਕੇ ਯਾਰ ਦਸ ਮਿੰਟ ਖਲੋਣ ਵੀ ਨਹੀਂ ਜੇ ਦਿੰਦੇ ਤੇ।
ਅੱਛਾ ਅੱਛਾ ਅੱਛਾ, ਠੀਕ ਆ।
ਮੁੜ ਕੇ ਤੁਸੀਂ ਆਖਣਾ ਆ ਜਾ ਆ ਜਾ ਰਾਤ, ਉਹ ਆ ਜਾ ਆ ਜਾ, ਹਨੇਰਾ ਹੁੰਦਿਆ ਵਾ।
ਤੈਨੂੰ ਖਿਲਾਰ ਕੇ ਉਹਨਾਂ ਨੇ ਕੀ ਕਰਨਾ ਉੱਥੇ? ਇਹ ਆਹੋ, ਤੇ ਹਨੇਰਾ ਹੁੰਦਾ ਤੇ ਹਨੇਰੇ ਤੋਂ ਪਤਾ ਕਿੰਨਾ ਡਰ ਲੱਗਦਾ ਅੱਜ ਕੱਲ।
ਤੇ ਹੁਣ ਮੈਂ ਚੱਲ ਜਾਣਾ ਨਾ,
ਵੇਖਿਆ ਨਾ ਬਾਹਰ ਲੁੱਟਾਂ ਖੋਹਾਂ ਤੇ ਕਿੰਨਾ ਕੁਛ ਵਧਿਆ ਪਿਆ ਕੰਮ ਬਾਹਰ, ਬਹੁਤ ਔਖਾ ਹੋਇਆ ਭਾਊ।
ਹੁਣ ਮੈਂ ਚੱਲ ਜਾਣਾ ਵਾ।
ਆਪਣੇ ਘਰ ਹੀ ਚੰਗਾ ਵਾ, ਤਾਂਹੀਓ ਤੇ ਤੈਨੂੰ ਜ਼ਿਆਦਾ ਜਾਣ ਨਹੀਂ ਦੇਈਦਾ ਕਿਤੇ ਕਿ ਆਪਦੇ ਘਰ ਹੀ ਚੰਗਾ ਕੰਮ। ਹੁਣ ਅਸੀਂ ਪ੍ਰਭ ਦਾ ਬਹੁਤ ਹੀ ਜ਼ਿਆਦਾ ਮਤਲਬ ਕਿ ਇੱਥੇ ਪਿੰਡ ਪਿੰਡ 'ਚ ਹਾਂ ਇਹਨੂੰ ਮੋਟਰਸਾਈਕਲ ਦੇਈਦਾ, ਬਾਹਰ ਨਹੀਂ ਇਹਨੂੰ ਘਲਾਈਦਾ ਕਿਉਂਕਿ ਇੰਨਾ ਜ਼ਿਆਦਾ ਮਾਹੌਲ ਆ। ਫੋਨ ਮੇਰੇ ਮੂੰਹ 'ਚ ਵਾੜਦੇ ਪਛਾਣ ਕਰਕੇ ਰੱਖ।
ਜ਼ੀਰੋ ਪੁਆਇੰਟ ਫਾਈਵ ਆ।
ਅੱਛਾ, ਤੇ ਉਹ ਮਾਹੌਲ ਇੰਨਾ ਜ਼ਿਆਦਾ ਖਰਾਬ ਹੈ ਨਾ, ਕਿਉਂਕਿ ਹੁਣ ਤੇ ਸਿਆਣੇ ਬਿਆਣੇ ਬੰਦੇ ਨੂੰ ਨਹੀਂ ਲੋਕੀ ਬਖਸ਼ਣ ਦਾ, ਤੇ ਤੇ ਫਿਰ ਬੱਚਾ ਵਾ। ਕਈ ਜਗ੍ਹਾ ਤੇ ਲੋਕੀ ਮੋਟਰਸਾਈਕਲ ਹੀ ਖੋਹ ਕੇ ਲਈ ਜਾਂਦੇ ਆ, ਕਈ ਪਤਾ ਨਹੀਂ ਨਸ਼ੇ ਵਾਲਾ ਇੰਨਾ ਕੰਮ ਵਧਿਆ ਨਾ ਕਿ ਚੋਰੀਆਂ ਉਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਹੋਈਆਂ ਵਾ ਤੇ ਬਹੁਤ ਮਾਹੌਲ ਖਰਾਬ ਹੋਏ ਪਏ।
ਮੈਨੂੰ ਪਿਸਤੌਲ ਦਵਾ ਦਿਓ,
ਆਹੋ, ਪਿਸਤੌਲ ਦਵਾ ਦੋ ਤੈਨੂੰ, ਸ਼ਰਮ ਨਹੀਂ ਆਉਂਦੀ ਹੈ?
ਮੈਂ ਆਉਣਾ ਜਾਣਾ ਹੁੰਦਾ ਕਿਤੇ, ਮੈਂ ਆਉਣਾ ਜਾਣਾ ਹੁੰਦਾ ਕਿਤੇ ਸੌ ਥਾਂ।
ਅੱਛਾ ਅੱਛਾ, ਠੀਕ ਹੈ, ਫਿਰ ਪਿਸਤੌਲ ਹੀ ਰਹੂ ਤੇਰੇ ਕੋਲ ਹੈਂ, ਤੂੰ ਤੇ ਫਰਾਰ ਹੋਵੇਂਗਾ ਇੱਥੋਂ ਜਲਦੀ।
ਹੂੰ
ਇਹੋ ਜਿਹੇ ਕੁੱਤੇ ਕੰਮ ਨਹੀਂ ਕਰੀਦੇ ਹੁੰਦੇ, ਠੀਕ ਹੈ ਨਾ? ਇਹੋ ਜਿਹੀ ਗੱਲ ਕਦੀ ਸੋਚੀ ਦੀ ਹੁੰਦੀ ਜ਼ਿੰਦਗੀ 'ਚ, ਠੀਕ ਹੈ?
ਨਹੀਂ, ਸੋਚੀ ਦੀ ਤੇ ਹੁੰਦੀ ਆ, ਕਰੀ ਤੇ
ਨਿਮਰਤਾ 'ਚ ਰਹੋ ਤੇ ਨਿਮਰਤਾ 'ਚ ਸਭ ਕੁਛ ਹੀ ਮਹਾਰਾਜ ਦਿੰਦਾ।
ਮੈਂ ਨਿਮਰਤਾ ਸੀ ਗੋਲੀ ਮਾਰ।
ਪਹਿਲਾਂ ਫਿਰ ਘਰ ਤੋਂ ਹੀ ਸ਼ੁਰੂਆਤ ਕਰਕੇ ਵੇਖ ਵੀ ਵੱਜਦੀ ਗੋਲੀ ਹੈ।
ਆਪਣੇ ਬਾਥਰੂਮ ਚ ਕੌਣ ਵੜਿਆ?
ਕੋਈ ਨਹੀਂ ਵੜਿਆ। ਤੇ ਚਲੋ ਗਾਇਸ, ਹੁਣ ਮੈਂ ਰੋਟੀ ਬਣਾ ਲਾਂ ਤੇ ਫਿਰ ਆਪਾਂ ਮਿਲਦੇ ਤੁਹਾਨੂੰ ਥੋੜੀ ਦੇਰ। ਆਏ ਮੁਝ ਮਾਤਾ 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 ਅੰਨਿਆ ਕੀ ਪਤਾ ਕੀ ਹੋ ਕੁਛ ਨਹੀਂ ਹੂੰ, ਪਰ ਉਹ ਹੈਗਾ ਦੂਜਾ ਰੂਮ ਜਿਹਾ ਗੰਦਾ ਜਿਹਾ, ਇੱਥੋਂ ਇਹਨੇ ਲਾ ਆ ਲਾਇਆ ਇਹਨੇ ਮਾਂ ਜਿਹੜਾ ਮੰਜੇ ਦਾ।
ਗੰਦਾ ਜਿਹਾ
ਠੀਕ ਗੰਦਾ ਜਿਹਾ ਪਿਆ ਨੀ, ਸ਼ੁਕਰ ਕਰ ਜੇ ਪੈ ਜਾਂਦਾ ਮੂੰਹ 'ਚ।
ਕਿਉਂ ਨਹੀਂ ਦੰਦਾਂ ਦੇ ਰਗੜ ਕੇ ਆਇਆ।
ਮੈਂ ਤੇ ਐਂ ਕਰਕੇ ਤੇ ਐਂ ਲੈ ਲਿਆ ਸੀ ਮੂੰਹ ਤੇ ਪਹਿਲਾਂ।
ਗੰਦਾ ਜਿਹਾ ਨਹੀਂ, ਇੱਥੇ ਬੁੱਲਾਂ ਨਾਲ ਜ਼ਰੂਰ ਲੱਗਾ, ਅੰਦਰ ਨਹੀਂ ਲੱਗਾ।
ਇਹ ਮੇਰੇ
ਤੇਰਾ ਇਰਾਦਾ ਦੰਦਾਂ ਨਾਲ ਆ ਚਾਤਰ ਨਾ ਮੰਨ ਤੂੰ।
ਹਾਏ ਰੱਬਾ।
ਏਦਾਂ ਮੈਂ ਬੱਸ 'ਚ ਐਡਾ ਮੈਨੂੰ ਕਿਉਂ ਨਿੰਬੂ ਸੀ,
ਠੀਕ ਗੰਦਾ ਆ।
ਹੂੰ ਹੂੰ ਹਾਏ ਮੈਂ ਮਰ ਜਾ, ਨਿੰਬੂ ਸੀ ਜੀ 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 ਜੀ, ਕਿਤੇ ਦੰਦ
ਉਹ ਅੱਧਾ ਕੀਤਾ, ਫਿਰ ਮੁੰਡੇ ਦੇ ਮੂੰਹ 'ਚ ਮਾਰਤਾ ਦੰਦਾਂ ਦੇ।
ਗੰਦੇ ਕੰਮ
ਉਹ ਮੁੜ ਕੇ
ਖੱਟੇ ਹੋਏ ਹੋਣੇ।
ਕਰਦਾ।
ਤਾਂ ਦੰਦ ਜਿਹਾ ਸਾਫ਼ ਕੀਤਾ, ਐਂ ਚਿੱਟੇ ਦੰਦ।
ਆਪਦਿਆਂ ਦੇ ਮਾਰਾਂ ਫਿਰ ਅੱਜ ਨਿੰਬੂ ਵੀ ਹੈਗੇ ਤਿੰਨ, ਨਿੰਬੂ ਵੀ ਹੈਗੇ ਤਿੰਨ ਆਪਦੇ ਦੰਦਾਂ ਦੇ ਮਾਰਾਂ ਜਿਹੜੇ ਖੱਟੇ ਜਿਹੇ ਕੀਤੇ ਸੀ।
ਹੁਣ ਉਹਨੂੰ ਫੇਰ ਛੇੜੀ ਤਾਂ ਵੀ ਫੇਰ ਮਾਰ ਗਿਆ ਨਿੰਬੂ।
ਵੇ ਰੱਬ ਨਾਲਾ ਤੈਨੂੰ ਬਸ ਤੇ ਤੇਰੀ ਤੇ ਦਿਨ ਦੀ ਸ਼ੁਰੂਆਤ ਹੋਣੀ ਵਾਲੀ ਹੂੰ। ਆ ਗਈ ਆ ਗਈ ਆ ਗਈ।
ਆ ਗਈ ਮੋਟਰਸਾਈਕਲ ਦੀ ਆਵਾਜ਼ ਆ ਗਈ, ਭੱਜਾ ਵੇਖ ਕਿੱਦਾਂ। ਪਿਓ ਦਾ ਵੇਲਾ ਇੰਨਾ ਡਰ ਹੁੰਦਾ ਹੀ ਕਰ ਮੰਜਾ ਥੋੜਾ ਅੱਧਾ ਹੀ ਛੱਡਦਾ ਹੁਣ ਨਹੀਂ ਚਾਹ ਵਾ ਬੜੀ ਜੀ ਕਰੀਏ।
ਰਹਿਣ ਦੇ।
ਲੈ ਉਧਰ ਕੌਲੀ ਖਾਲੀ ਵੀ ਕਰਤੀ।
ਤੇ ਤੈਨੂੰ ਉਹ ਤੇ ਦੱਸਣ ਦੀ, ਹੁਣ ਮੈਂ ਕੀ ਕਰਾਂ ਦੱਸ?
ਕੋਈ ਹਾਲ ਨਹੀਂ ਕੋੜੀ ਜਿਹਦਾ। ਤੁਸੀਂ ਉਹਦੇ ਗਾੜੀ ਰੱਖੀ ਪਹਿਲਾਂ।
ਗਾੜੀ ਕਿਉਂ ਰੱਖੀ? ਮੈਂ ਕਿਹਾ ਇਹ ਸਾਹਮਣੇ ਹੀ ਆ, ਮੈਨੂੰ ਥੋੜੀ ਪਤਾ ਇਹਨੇ ਕੀ ਕੀਤਾ।
ਬੜੇ ਸਵਾਦਾਂ ਬੜੇ ਸਵਾਦ ਲਾਉਣ ਨੂੰ ਬੂੰਦੀ ਲੈ ਕੇ ਆਈ ਤੇ ਨਾਲ ਭੁਜੀਆ ਵੀ ਮੰਗਾਇਆ, ਬੂੰਦੀ ਚ ਪਾ ਕੇ ਭੁਜੀਆ ਖਾਣਾ।
ਖਾ ਲਓ ਹੁਣ ਭੁਜੀਆ।
ਪਹਿਲਾਂ ਤਾਂ ਫੋਨ 'ਚ ਵੜੀ, ਤੈਨੂੰ ਨੀ ਫਿਰ ਧਿਆਨ ਰੱਖਾਂ ਜੇ ਮੈਂ ਲੈ ਕੇ ਤੇ ਖਾਣੀ ਨਹੀਂ ਆ।
ਮੈਨੂੰ ਇਹ ਮੈਂ ਕਿਹਾ ਇਹਨੇ ਕਿਹੜੀ ਏਦਾਂ ਕਿਹੜਾ ਇਹ ਖਾ ਲੈਂਦੀ ਆ।
ਉਹ ਗਈ ਲੈ ਕੇ ਉਹ ਤੇ ਖਾਣ ਨੂੰ ਚੀਜ਼ ਪਈ, ਉਹਨੂੰ ਕੀ ਪਤਾ। ਚਪੇੜਾਂ ਵਾਲੀ ਆ ਸਨੋਈ ਤੂੰ ਸੱਚੀ। ਸਾਡੀ ਬੂੰਦੀ ਤੇ ਪਾਣੀ ਪਾ ਕੇ ਸਾਡੀ ਬੂੰਦੀ ਤੇ ਪਾਣੀ ਪਾ ਕੇ ਰੱਖਤਾ, ਤੁਹਾਡੀਆਂ ਆਸਾਂ ਤੇ ਪਾਣੀ ਪਾ ਕੇ ਰੱਖਤਾ।
ਨਹੀਂ, ਇਸ ਤਰ੍ਹਾਂ ਇਹ ਮੰਜੇ ਤੇ ਨਹੀਂ, ਨਹੀਂ ਮੰਜੇ ਤੇ ਚੜ ਕੇ ਖਾਣ ਡਈ, ਵੇਖ ਕਿੱਡੀ ਤੇਜ਼ ਆ।
ਆਹ ਸਾਡੀਆਂ ਆਸਾਂ ਤੇ ਪਾਣੀ ਪਾ ਕੇ ਰੱਖਤਾ ਹੀ। ਕਿੱਡਾ ਮਨ ਚ ਉਹਨੇ ਕਿੰਨੇ ਉਹ ਲਾਏ ਲਾਲਚ ਵੀ ਮੈਂ ਬੂੰਦੀ ਚ ਭੁਜੀਆ ਪਾ ਕੇ
ਆਹ ਅਸੀਂ ਇੱਥੇ ਸਵਾਦ ਲਾਉਣ ਦਏ ਆ ਤੇ ਸਾਡੇ ਲੱਗੇ ਨਹੀਂ ਆ।
ਸਵਾਦ ਲਾਉਣ ਦੀ ਮਨ ਚ ਹੀ। ਹਾਂਜੀ, ਮੁੱਕ ਗਈ ਆ ਬੂੰਦੀ? ਮੁੱਕ ਗਈ।
ਪਿੰਨਾ ਕਿੱਥੇ?
ਇੰਨੀ ਇੰਨੀ ਕੁ ਸੀ।
ਹਾਂ, ਪਾ ਕੇ ਨਾ ਹੋਵੇ ਉੱਥੇ ਪਈਆਂ, ਆਵੇ ਉੱਥੇ ਪਈਆਂ ਉਦਾਂ ਹੀ।
ਕਾਚ।
ਮੈਂ ਸਵੇਰੇ ਖਾ ਲਈ ਸੀ ਨਾ, ਤੇ ਉਹਦਾ ਕਰਕੇ ਫੇਰ ਥੋੜੀ।
ਹੂੰ ਮਾਮੂ ਦਾ ਕੱਲ ਗਿਆ, ਕਰ ਲਈ ਮਾਮੂ ਨੂੰ ਫੋਨ ਤੇ ਆਉਂਦਿਆ ਸੀਗਾ ਤੇ ਤਾਏ ਮਾਮੇ ਦਾ।
ਕਿਹੜੇ ਮਾਮੂ ਨੂੰ?
ਹੂੰ ਤੇ ਲਓ ਗਾਇਸ, ਅੱਜ ਆਇਆ ਸੀਗਾ ਬੜੇ ਦਿਨਾਂ ਬਾਅਦ ਆਪਣੇ ਘਰੇ, ਆਪਣੇ ਘਰੇ ਨਹੀਂ, ਮਤਲਬ ਕਿ ਆਪਣੀ ਗਲੀ ਦੇ ਵਿੱਚ ਬਿਸਕੁਟ ਤੇ ਭੁਜੀ ਵਾਲਾ ਭਾਈ, ਜਿਹੜਾ ਕਿ ਅਹ, ਗ- ਮਤਲਬ ਗਰਮੀਆਂ ਦੇ ਵਿੱਚ ਨਮਕੀਨ ਚੀਜ਼ਾਂ ਲੈ ਕੇ ਆਉਂਦਾ ਹੁੰਦਾ ਸੀ।
ਕੰਮ।
ਤੇ ਅੱਜ ਆਪਾਂ ਉਹਦੇ ਤੋਂ ਲਏ ਆ ਬਿਸਕੁਟ ਤੇ ਨਾਲ ਲਏ ਸੀਗੇ ਇਹ ਮਟਰੀ ਦਾ ਪੈਕਟ। ਵੈਸੇ ਮੈਂ ਪਹਿਲਾਂ ਲੈਣ ਲੱਗੀ ਨਮ ਉਹ ਦੂਜਾ ਨਮਕੀਨ ਦਾ ਪੈਕਟ ਵੀ, ਫਿਰ ਮੈਂ ਕਿਹਾ ਰਹਿਣ ਦੀ, ਇਹੋ ਚੀਜ਼ਾਂ ਹਨਾ ਵਾਧੂ ਆ। ਤੇ ਦੁਪਹਿਰੇ ਮਟਰੀ ਮੱਦਾ ਖਾ ਲਏ ਥੋੜੀ ਜਿਹੀ ਚਾਹ ਦੇ ਨਾਲ, ਕਿਉਂਕਿ ਚਾਹ ਨਾ ਪਤਾ ਨਹੀਂ ਇੰਨੀ ਗੰਦੀ ਆਦਤ ਪਾਈ ਹੈ ਨਾ ਵੀ ਚਾਹ ਨਾ ਬਿਨਾਂ ਕਿਸੇ ਚੀਜ਼ ਤੋਂ, ਬਿਨਾਂ ਕੋਈ ਚ ਜਾਂ ਤੇ ਉਹਦੇ ਨਾਲ ਬਿਸਕੁਟ ਹੋਣਾ ਚਾਹੀਦਾ ਤੇ ਜਾਂ ਫਿਰ ਹੋਣਾ ਚਾਹੀਦਾ ਕੋਈ ਨਾ ਕੁਝ ਹੋਰ ਖਾਣ ਨੂੰ, ਕੁਛ ਨਾ ਕੁਛ ਮਤਲਬ ਕਿ ਜ਼ਰੂਰੀ ਹੋਣਾ ਚਾਹੀਦਾ ਵਾ। ਤੇ ਹੁਣ ਮੈਂ ਸੋਚਣ ਡਈ ਹਾਂ ਵੈਸੇ ਕੀ ਬਣਾਵਾਂ ਉਹ ਦੂਜਾ ਵੇਸਣ, ਤੇ ਵੇਸਣ ਇਹ ਮੈਨੂੰ ਲਿਆ ਕੇ ਨਹੀਂ ਦਿੰਦੇ। ਹਾਰ ਕੇ ਫਿਰ ਅੱਜ ਇਹ ਵਾਲਾ ਭਾਈ ਆਇਆ ਤੇ ਮੈਂ ਇਹਦੇ ਤੋਂ ਬਿਸਕੁਟ ਲੈ ਲਏ ਤੇ ਨਾਲ ਲੈ ਲਏ ਮਟਰੀ। ਤੇ ਹੁਣ ਆਪਾਂ ਚਾਹ ਦੇ ਨਾਲ ਖਾਣਾ ਜਿਹੜਾ ਵਾ ਉਹ ਖਾਣਾ ਪਾਣਾ ਆਪਣਾ ਜਿਹੜਾ ਲੈ ਲਿਆ ਵਾ। ਹੁਣ ਵੈਸੇ ਮੈਂ ਘਿਓ ਕੱਢਿਆ ਹੋਇਆ ਵਾ, ਘਿਓ ਕੱਢ ਕੇ ਵੀ ਰੱਖਿਆ ਹੋਇਆ ਵਾ, ਤੇ ਉਹਦੇ ਨਾਲ ਆਪਾਂ ਥੋੜਾ ਜਿਹਾ ਵੇਸਣ ਬਣਾਵਾਂਗੇ ਹਨਾ। ਕੱਲ੍ਹ ਨੂੰ ਲੈ ਗਏ, ਕੱਲ੍ਹ ਨੂੰ ਵੇਸਣ ਲੈ ਕੇ ਆਈਏ ਤੇ ਫਿਰ ਵੇਸਣ ਬਣਾਵਾਂਗੇ। ਤੇ ਫਿਰ ਉਹ ਵੀ ਅਜੇ ਕਿਉਂਕਿ ਸਰਦੀਆਂ ਖਤਮ ਨਹੀਂ ਹੋਈਆਂ, ਥੋੜ੍ਹੀਆਂ ਜਿਹੀਆਂ ਹੈਗੀਆਂ ਵਾ, ਤੇ ਮੈਂ ਕਿਹਾ ਚਲੋ ਜ- ਜਿੰਨਾ ਚਿਰ ਸਰਦੀਆਂ ਹੈਗੀਆਂ ਉਨੀ ਦੇਰ ਤੱਕ ਵੇਸਣ ਨਾਰਮਲ ਜਿਹਾ ਬਣਾ ਕੇ ਆਪਾਂ ਖਾ ਸਕਦੇ ਹਾਂ। ਤੇ ਹੁਣ ਆਪਾਂ ਸਬਜ਼ੀ ਆਪਣੀ ਅੱਜ ਬਣੀ ਹੋਈ ਆ ਆਲੂ ਮਟਰ ਦੀ, ਬਣਾਵਾਂ ਰੋਟੀ?
ਤੇ ਮੈਂ ਰੋਟੀ ਬਣਾਉਣੀ ਆ। ਮੇਰੀ ਲੱਤ ਗਾਇਸ ਇੰਨੀ ਜ਼ਿਆਦਾ ਪੇਨ ਹੁੰਦੀ ਹੈ ਨਾ, ਜਦੋਂ ਮੈਂ ਬੈਠੀ ਰਹਿੰਦੀ ਆ ਤੇ ਬਹਿ ਕੇ ਜਾਂ ਰਾਤ ਨੂੰ ਸੁੱਤੀ ਹੁੰਦੀ ਆ ਤੇ ਸੁੱਤਿਆਂ ਤੋਂ ਜਦੋਂ ਸਵੇਰੇ ਉੱਠ ਕੇ ਚੱਲਣਾ ਹੁੰਦਾ ਤੇ ਇੰਨਾ ਜ਼ਿਆਦਾ ਮੁਸ਼ਕਲ ਹੁੰਦਾ, ਤੁਰਿਆ ਹੀ ਨਹੀਂ ਜਾਂਦਾ। ਤੇ ਮੈਨੂੰ ਇਹ ਕਿ ਮੇਰੇ ਬੱਚਿਆਂ ਦੇ ਐਗਜ਼ਾਮ ਨਿਕਲ ਜਾਣ ਤੇ ਮੈਂ ਉਸ ਤੋਂ ਬਾਅਦ ਹੀ ਆਪਣਾ ਟਰੀਟਮੈਂਟ ਕਰਵਾਵਾਂ। ਤੇ ਅਜੇ ਬੱਚਿਆਂ ਦੇ ਐਗਜ਼ਾਮ ਦੇ ਵਿੱਚ ਵੀ ਮੈਨੂੰ ਲੱਗਦਾ ਪੂਰਾ ਇੱਕ ਮਹੀਨਾ ਹੈਗਾ ਨਾ। ਅੱਜ ਹੈਗੀ ਆ ਅੱਠ ਤਰੀਕ, ਅੱਠ ਤੋਂ ਲੈ ਕੇ ਤੇ ਅਗਲੀ ਬਾਰਾਂ ਨੂੰ ਪੇਪਰ ਖਤਮ ਹੋਣੇ ਬੱਚਿਆਂ ਦੇ, ਤੇ ਫਿਰ ਪੰਦਰਾਂ ਤੋਂ ਬਾਅਦ ਵਿੱਚ ਆਪਣੇ ਤੋਂ ਜਾਇਆ ਜਾਣਾ ਵਾ ਕਿਤੇ ਵੀ। ਤੇ ਹੁਣ ਦੇਖਦੇ ਆ, ਤੇ ਕਿਉਂਕਿ ਪੰਦਰਾਂ ਤਰੀਕ ਨੂੰ ਹੈਗਾ ਹੋਲਾ ਮਹੱਲਾ, ਹੋਲਾ ਮਹੱਲਾ ਵੇਖ ਕੇ ਹੋਲੀ ਆ, ਤੇ ਫਿਰ ਆਪਾਂ ਫਿਰ ਬਾਅਦ ਵਿੱਚ ਜਾਵਾਂਗੇ, ਫਿਰ ਆਪਾਂ ਕਰਵਾ ਕੇ।
ਪੇਪਰ ਕਿੰਨੇ ਨੂੰ ਖਤਮ ਹੋਣੇ ਆ?
ਹੂੰ ਬਾਰਾਂ ਤਰੀਕ ਨੂੰ।
ਪੇਪਰ ਕਿੰਨੇ ਨੂੰ ਖਤਮ ਹੋਣੇ ਆ?
ਤੇ ਫਿਰ ਉਹ ਤੋਂ ਬਾਅਦ ਵਿੱਚ ਵੈਸੇ ਰੱਬ ਅਮ, ਪਰਮਾਤਮਾ ਮਿਹਰ ਹੀ ਰੱਖੀ ਉਨੀ ਦੇਰ ਤੱਕ, ਤੇ ਫਿਰ ਤੇ ਮੈਂ ਪੰਦਰਾਂ ਤਰੀਕ ਤੱਕ।
ਇੱਥੇ ਆ, ਇੱਥੇ ਬਾਰਾਂ ਨੂੰ ਖਤਮ ਹੋ ਜਾਂਦੇ ਹੋਲੀਆਂ ਤੋਂ ਪਹਿਲਾਂ ਪਹਿਲਾਂ।
ਹੂੰ ਹੂੰ
ਉੱਥੇ ਹੋਲੀਆਂ ਦੇ ਵਿੱਚ ਹੀ ਚੱਲਦੇ ਹੁੰਦੇ ਸੀ ਅਕਾਲ ਖੜੀ।
ਹਾਂ, ਸਹੀ ਗੱਲ। ਅਜੇ ਫਿਰ ਵੀ ਯਾਰ ਕੀ ਪੇਪਰ ਬਹੁਤ ਲੇਟ ਆਏ ਆ। ਵੈਸੇ ਕਈ ਵਾਰ ਪੇਪਰ ਤੇ ਆਪਣਾ ਕਿੰਨਾ ਟਾਈਮ ਪਹਿਲਾਂ ਛੁੱਟੀਆਂ ਚੱਲਣ ਦਈਆਂ ਹੁੰਦੀਆਂ। ਪਿਛਲੀ ਵਾਰ ਛੁੱਟੀਆਂ ਚੱਲਣ ਦਈਆਂ ਸੀ ਹੋਲੇ ਮਹੱਲੇ ਦੇ ਵਿੱਚ।
ਤੇ ਹੋਰ ਛੁੱਟੀਆਂ ਚੱਲਣੀਆਂ ਹੋਲੇ ਮਹੱਲੇ ਦੇ ਵਿੱਚ ਫੇਰ।
ਕਿੱਥੇ ਐਰਕੀ ਹੁਣ ਨਹੀਂ ਐਗਜ਼ਾਮ।
ਹੂੰ। ਨਹੀਂ, ਬਾਰਾਂ ਤੋਂ ਬਾਅਦ ਚ
ਬਾਰਾਂ ਤੋਂ ਬਾਅਦ ਚ ਤੇ ਹੋ ਸਕਦਾ। ਤੇ ਹਾਂ, ਬਾਰਾਂ ਤੋਂ ਬਾਅਦ ਚ ਤੇ ਛੁੱਟੀਆਂ ਹੀ ਆ, ਤੇਰਾਂ, ਚੌਦਾਂ, ਪੰਦਰਾਂ, ਤਿੰਨ ਦਿਨ ਹੋਲੇ ਦੇ ਇਹ, ਤੇ ਬਾਕੀ ਜਿਹੜੇ ਆ ਉਹ ਛੁੱਟੀਆਂ।
ਛੁੱਟੀਆਂ।
ਫਿਰ ਮੈਨੂੰ ਲੱਗਦਾ ਵੀ ਇੱਕ ਤਰੀਕ ਤੋਂ ਨਿਊ ਕਲਾਸਿਸ ਸਟਾਰਟ ਹੋਣੀਆਂ, ਨਿਊ ਸੈਕਸ਼ਨ ਸਟਾਰਟ ਹੋਊਗਾ ਹਨਾ। ਤੇ ਚਲੋ ਗਾਇਸ, ਹੁਣ ਆਪਾਂ ਚੱਲਦੇ ਹਾਂ ਕਿਚਨ ਵੱਲ ਨੂੰ ਤੇ ਉੱਥੇ ਬਣਾਈ ਆ ਆਪਣੀ ਰੋਟੀ, ਤੇ ਇੱਕ ਮੇਰਾ ਘਿਓ ਡੱਬੇ 'ਚ ਕੱਢ ਕੇ ਰੱਖਣ ਵਾਲਾ ਉਹ ਰੱਖਾਂ। ਤੇ ਮੂਲੀਆਂ ਮੁਕਲਾਈਆਂ ਸੀ ਮੰਮੀ ਉਹਨਾਂ ਨੇ, ਮੰਮੀ ਉਹਨਾਂ ਦੇ ਕੋਲੋਂ ਮੂਲੀਆਂ ਆਈਆਂ, ਤੇ ਸਵੇਰੇ ਆਪਾਂ ਬਣਾਵਾਂਗੇ ਮੂਲੀਆਂ ਦੀ ਸਬਜ਼ੀ ਤੇ ਜਾਂ ਫਿਰ ਮੂਲੀਆਂ ਵਾਲੇ ਪਰੌਂਠੇ। ਤੇ ਮਿਲਦੇ ਹਾਂ ਤੁਹਾਨੂੰ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। Bye bye.